ਜੀ ਸਾਹਿਬ ਕਹਿੰਦਾ ਮੈਂ ਜੀ ਸਾਹਿਬ ਹਾਂਜੀ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਸਾਰੇ ਪੱਤਰਕਾਰ ਸਾਹਿਬਾਨ ਇਲੈਕਟ੍ਰੋਨਿਕ মিডিਆ ਤੇ ਪ੍ਰਿੰਟ মিডিਆ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਾਡੇ ਇੰਪਰੂਵਮੈਂਟ ਫੰਡ ਦਫ਼ਤਰ ਵਿਖੇ ਪਹੁੰਚਣ ਤੇ ਸਾਡੇ ਈਓ ਸਾਹਿਬ ਗੁਰਾ ਲਾਲ ਜੀ ਐਕਸ਼ਨ ਸਾਹਿਬ ਗਰਾਸ ਸਿੰਘ ਜੀ ਰਸਮਚੇ ਸਟਾਫ ਵੱਲੋਂ ਤੁਹਾਡਾ ਸਵਾਗਤ ਕੀਤਾ ਜਾਂਦਾ ਤੇ ਅੱਜ ਸਾਲ 2024 ਦਾ ਆਖਰੀ ਦਿਨ ਆਹ ਕੱਲੋ 2025 ਦਾ ਆਗਾਜ਼ ਹੋਣਾ ਹੈ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਪਰਿਵਾਰਾਂ ਨੂੰ ਸਾਰੇ ਸ਼ਹਿਰ ਨਿਵਾਸੀਆਂ ਨੂੰ ਸਾਰੇ ਪੰਜਾਬੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਨੇ ਆ ਕਾਮਨਾ ਕਰਦੇ ਆ ਕਿ ਸਾਡਾ ਸੂਬਾ ਤਰੱਕੀ ਕਰੇ ਸਾਡੇ ਸਾਰਿਆਂ ਦਾ ਪਿਆਰ ਸਤਿਕਾਰ ਭਾਈਚਾਰਾ ਬਰਕਰਾਰ ਰਹੇ ਤੇ ਸਾਰਿਆਂ ਦੇ ਪਰਵਾਰਾਂ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਮੈਂ ਜਤਿੰਦਰ ਸਿੰਘ ਭੱਲਾ ਚੇਅਰਮੈਨ ਅਪਰੂਵਮੈਂਟ ਟਾਸਕ ਬਟੰਡਾ ਤੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਟੰਡਾ ਵਿਹਾਤੀ ਮੈਂ ਆ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਮੈਨੂੰ ਬਹੁਤ ਅਹਿਮ ਜ਼ਿੰਮੇਵਾਰੀ ਅਪਰੂਵਮੈਂਟ ਟਾਸਕ ਬਟੰਡਾ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਸੋ ਜਦੋਂ ਤੋਂ ਜਿੰਮੇਵਾਰੀ ਸੰਭਾਲੀ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੀ ਤੇ ਸਾਡੇ ਸਮੁੱਚੇ ਸਟਾਫ ਦੀ ਪੂਰੀ ਕੋਸ਼ਿਸ਼ ਰਹੀ ਹੈ ਕਿ ਪੂਰੀ ਇਮਾਨਦਾਰੀ ਦੇ ਨਾਲ ਪੂਰੀ ਲਗਨ ਦੇ ਨਾਲ ਪੂਰੀ ਮਿਹਨਤ ਦੇ ਨਾਲ ਇਸ ਸ਼ਹਿਰ ਦਾ ਸਰਪੱਖੀ ਜਿਹੜਾ ਵਿਕਾਸ ਹੈ ਉਹ ਕੀਤਾ ਜਾਵੇ ਸੋ ਬਹੁਤ ਸਾਰੇ ਜਿਹੜੇ ਕੰਮ ਆ ਪਿਛਲੇ ਸਾਲ ਦੇ ਵਿੱਚ ਅਸੀਂ ਕੀਤੇ ਆ ਉਹ ਤੁਹਾਡੇ ਧਿਆਨ ਦੇ ਵਿੱਚ ਮੀਡੀਆ ਜਰਕੇ ਲੋਕਾਂ ਨੇ ਕਚਹਿਰੀ ਚ ਪੇਸ਼ ਕਰਨ ਜਾ ਰਹੇ ਆ ਤੇ ਨਾਲ ਜੋ ਕੰਮ ਅਸੀਂ ਆਉਣ ਵਾਲੇ ਸਮੇਂ ਚ ਡਵੈਲਪਮੈਂਟ ਦੇ ਕਰਨੇ ਆ ਉਹ ਵੀ ਤੁਹਾਡੇ ਕਚਹਿਰੀ ਚ ਪੇਸ਼ ਕਰਾਂਗੇ ਕਿਉਂਕਿ ਜੋ ਇਹ ਜ਼ਿੰਮੇਵਾਰੀ ਹੁੰਦੀ ਹੈ ਇਸ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੱਲਾ ਸੱਤਾ ਦਾ ਨਿੰਗ ਮਾਰਨਾ ਹੁੰਦਾ ਗੱਡੀਆਂ ਦੇ ਝੂਟੇ ਲੈਣੇ ਹੁੰਦੇ ਆ ਜੋ ਜ਼ਿੰਮੇਵਾਰੀ ਮਿਲਦੀ ਆ ਸਰਕਾਰ ਦਿੰਦੀ ਆ ਤਾਂ ਇਹ ਜ਼ਿੰਮੇਵਾਰ ਲੋਕਾਂ ਦੇ ਲਈ ਦਿੱਤੀ ਜਾਂਦੀ ਆ ਤੇ ਹਰ ਜ਼ਿੰਮੇਵਾਰੀ ਦਾ ਮਤਲਬ ਹੁੰਦਾ ਕਿ ਉਹ ਜ਼ਿੰਮੇਵਾਰੀ ਲੋਕਾਂ ਨੂੰ ਸਮਰਪਿਤ ਹੋਵੇ ਸੋ ਇਸ ਲਈ ਅਸੀਂ ਪੂਰੀ ਸਮਰਪਣ ਭਾਵਨਾ ਦੇ ਨਾਲ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਉਸ ਦੇ ਅỆਜ ਦੇ ਵਿੱਚ ਸ਼ਹਿਰ ਨਿਵਾਸੀਆਂ ਦਾ ਲੋਕਾਂ ਨਿਵਾਸੀਆਂ ਦਾ ਇੱਥੋਂ ਤੱਕ ਕਿ ਦੂਸਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਸਹਿਬਾਨਾਂ ਦਾ ਵੀ ਸਾਨੂੰ ਭਰਮਾ ਪਿਆਰ ਸਰਕਾਰ ਤੇ ਦਾ ਸਮਰਥਨ ਹੁ ਮਿਲ ਰਿਹਾ ਸੋ ਇੰਪਰੂਵਮੈਂਟ ਟਾਸਟ ਭੰਡਾ ਜਿਹੜਾ ਤੁਹਾਨੂੰ ਪਹਿਲਾਂ ਕਿਹਾ ਕਿ ਬਹੁਤ ਅਹਿਮ ਸੰਸਥਾ ਸਾਡੇ ਸ਼ਹਿਰ ਦੀ ਜੋ ਪਿਛਲੇ ਸਾਲ ਦੇ ਵਿੱਚ ਕੰਮ ਕੀਤੇ ਨੇ ਅਸੀਂ ਰਿੰਗ ਰੋਡ ਤੁਹਾਡੇ ਸਾਹਮਣੇ ਬੜਾ ਲੜਕਦਾ ਮਸਲਾ ਸੀ ਦਹਾਕਿਆਂ ਤੋਂ ਸਾਡੇ ਸ਼ਹਿਰ ਦਾ ਉਸ ਨੂੰ ਚਾਲੂ ਕੀਤਾ ਗਿਆ ਚਾਲੂ ਨੇ ਕੀਤਾ ਗਿਆ ਅਦਲੋ ਕਿਸਮ ਦੀਆਂ ਲਾਈਟਾਂ ਉੱਥੇ ਰਾਤ ਨੂੰ ਜਗਮਗ ਜਗਮਾ ਕਰਦੀਆਂ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਦੀਆਂ ਔਰ ਜਦੋਂ ਅਸੀਂ ਬਠੰਡੇ ਵਾਲੇ ਸੈਰ ਤੋਂ ਮਾਨਸਾ ਸੈਰ ਜਾਣਾ ਹੁੰਦਾ ਸਿਰਫ 5 ਮਿੰਟਾਂ ਦੇ ਵਿੱਚ ਉਹ ਰਸਤਾ ਜਿਹੜਾ ਬਾਈਪਾਸ ਰੇ ਤੈਅ ਹੋ ਜਾਂਦਾ ਤੇ ਜੋ ਉੱਥੇ ਸਟਰਕਚਰ ਬਣਾਇਆ ਵਾ ਸੀਗਾ ਉਹ ਵੀ ਬਣਾ ਕਿਸੇ ਰੌਲੇ ਤੋਂ ਬਿਨਾ ਕਿਸੇ ਝਗੜੇ ਤੋਂ ਸਬੰਧਤ ਪਾਰਟੀ ਦੇ ਨਾਲ ਲਗਾਤਾਰ ਪਾਗਮਲ ਕਰਕੇ ਭਾਈਚਾਰਾ ਬਰਕਰਾਰ ਰੱਖਦੇ ਹੋਏ ਕਿ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ ਟਰਸਟ ਦੇ ਹਿੱਤਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ ਉਸ ਸਟਰਕਚਰ ਨੂੰ ਬਿਨਾ ਕਿਸੇ ਲੜਾਈ ਝਗੜੇ ਦੇ ਬਿਨਾ ਕਿਸੇ ਕਾਨੂੰਨੀ ਉਜਣ ਤੇ ਪਾਸੇ ਕਰਕੇ ਉਹ ਰਿੰਗ ਰੋਡ ਚਾਲੂ ਕੀਤੀ ਹੈ ਔਰ ਉਸ ਦੇ ਨਾਲ ਹੀ ਬਹੁਤ ਹੀ ਵਧੀਆ ਸੈਰਗਾ ਅਸ਼ੀਰ ਗਰਤਾਰ ਸਿੰਘ ਸਰਾਬਾ ਸੈਰਗਾ ਉਸ ਦੇ ਨਾਂ ਤੇ ਬਣਾਈ ਗਈ ਹੈ 1 ਕਿਲੋਮੀਟਰ ਲੰਮੀ ਤੇ ਨਾਲ ਹੀ ਉਸ ਦੇ ਵਿੱਚ ਇੱਕ ਬੜਾ ਖੂਬਸੂਰਤ ਸੈਲਫੀ ਪੁਆਇੰਟ ਸਾਡਾ ਬਠਿੰਡਾ ਸਾਡਾ ਮਾਨ ਉਹ ਉਹ ਸੈਰਗਾ ਦੇ ਵਿੱਚ ਉਸਾਰਿਆ ਗਿਆ ਸਥਾਪਿਤ ਕੀਤਾ ਗਿਆ ਜਿਸ ਦਾ ਲੋਕਾਂ ਵੱਲੋਂ ਭਰਪੂਰ ਪ੍ਰਸ਼ੰਸਾ ਉਸ ਪ੍ਰੋਜੈਕਟ ਦੀ ਜਿਹੜੀ ਕੀਤੀ ਜਾ ਰਹੀ ਹੈ ਔਰ ਲੋਕਾਂ ਦੀ ਡਿਮਾਂਡ ਤੇ ਸਾਡੇ ਐਮਐਲਏ ਸਾਹਿਬ ਜਗਰੂਪ ਸਿੰਘ ਜੀ ਗੱਲ ਉਹਨਾਂ ਦੀ ਵੀ ਸੋਚ ਸੀ ਕਿ ਉਸ ਸੈਰਗਾ ਨੂੰ ਐਕਸਟੈਂਡ ਕੀਤਾ ਜਾਵੇ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਸ ਸੈਰਗਾ ਨੂੰ ਤਕਰੀਬਨ 1/2 ਕਿਲੋਮੀਟਰ ਤੋਂ ਉੱਪਰ ਜਿਹੜੀ ਸੈਰਗਾ ਲਗਭਗ ਰੈਣਾ ਗੇਟ ਤੱਕ ਉਸ ਨੂੰ ਵਧਾਉਣ ਜਾ ਰਹੇ ਹਾਂ ਔਰ ਇਸ ਤੋਂ ਇਲਾਵਾ ਜੋ ਸਾਡਾ ਆ ਜੋ ਸਾਡੇ ਸ਼ਹੀਦ ਭਗਤ ਸਿੰਘ ਇਨਕਲੇਵ ਡੇਰੀ ਵਾਲੀ ਜਗ੍ਹਾ ਉਸ ਦੇ ਸੰਬੰਧ ਵਿੱਚ ਬਾਅਦ ਵਿੱਚ ਵਿਸਥਾਰ ਦੇ ਵਿੱਚ ਚਰਚਾ ਕਰੂੰਗਾ ਜਿਹੜੇ ਕੰਮ ਕਿ ਤੇਨੇ ਉਹਨਾਂ ਦੇ ਵਿੱਚ ਟ੍ਰਾਂਸਪੋਰਟ ਨਗਰ ਦੇ ਵਿੱਚ ਗ੍ਰੀਨ ਬੈਲਟ ਦੀ ਜਿਹੜੀ ਬਹੁਤ ਸੁੰਦਰਾ ਸਾਰੀ ਕੀਤੀ ਗਈ ਆ ਗ੍ਰੀਨ ਬੈਲਟ ਦੇ ਬਾਹਰ ਬਾ ਟ੍ਰਾਂਸਪੋਰਟ ਨਗਰ ਦੇ ਬਾਹਰ ਤੇ ਉਹਨਾਂ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਮਿੱਤਲਮਾਲ ਦੇ ਸਾਹਮਣੇ ਜੋ ਬੇਬਾਦ ਪਈ 16 ਏਕੜ ਜਗ੍ਹਾ ਵਿੱਚ ਕੂੜਾ ਕਰਕਟ ਤੇ ਨਿਆਇਜ ਕਬਜੇ ਸੀ ਉਸ ਦੀ ਰੋਕ ਥਾਮ ਦੇ ਲਈ ਤਾਰ ਬੰਦੀ ਫੈਂਸਿੰਗ ਜਿਹੜੀ ਹੈਗੀ ਆ ਬੜੀ ਮਜ਼ਬੂਤ ਤੇ ਸੁਰੱਖਿਤ ਵਾਲੀ ਉੱਥੇ ਲਗਾਈ ਗਈ ਆ ਟ੍ਰਾਸਟ ਅਧਿਕਾਰਾਂ ਵਾਲੀਆਂ ਵੱਖ-ਵੱਖ ਥਾਵਾਂ ਤੇ ਰੇਗਾਰਤ ਹਜ਼ਾਰ ਤੋਂ ਵੱਧ ਜਿਹੜੇ ਪੌਦੇ ਲਗਾਏ ਗਏ ਜੋ ਕਿ ਸਫਲਤਾਪੂਰਕ ਵੱਧ ਫੁੱਲ ਰਹੇ ਆ ਪਟੇਲ ਨਾਲ ਦੇ ਸੁਨੀਲ ਲੇਟਾਂ ਦਾ ਹੋ ਗਿਆ ਜਿਹੜੇ ਸਾਡੇ ਟਰਸਟ ਦੇ ਵਿੱਚ ਅਦਾਲਤੀ ਕੇਸ ਜਿਨ੍ਹਾਂ ਦੇ ਵਿੱਚ ਕਾਫੀ ਲੋਕਾਂ ਨੂੰ ਸਮੱਸਿਆ ਹੁੰਦੀ ਸੀ ਤਕਰੀਬਨ 100 ਦੇ ਨੇੜੇ ਜਿਹੜਾ ਸੀ ਅਦਾਲਤੀ ਕੇਸ ਆ ਉਹ ਨਿਵੇੜ ਕੇ ਲੋਕਾਂ ਨੂੰ ਮਾਲਕੀ ਦੇ ਜਿਹੜੇ ਹੱਕ ਆ ਉਹ ਦਿੱਤੇ ਗਏ ਆ ਇਸ ਤੋਂ ਇਲਾਵਾ 1500 ਬੂਟੇ ਤੇ ਟ੍ਰੀ ਗਾਰਡ ਹੋਰ ਇਸ ਹਾਲ ਲਗਾਏ ਗਏ ਆ ਜਿਹੜੀ ਜੈਟਿੰਗ ਮਸ਼ੀਨ ਤੁਹਾਨੂੰ ਪਤਾ ਹੀ 70 ਲੱਖ ਦੀ ਉਹ ਸੀਵਰੇਜ ਦੇ ਪ੍ਰਬੰਧ ਦੇ ਲਈ ਮੰਗਾਈ ਗਈ ਹੈ ਟਰਾਂਸਪੋਰਟ ਨਗਰ ਦੇ ਵਿੱਚ ਟਰੱਕਾਂ ਦੀ ਪਾਰਕਿੰਗ ਵਾਲੀ ਜਗ੍ਹਾ ਦੀ ਚਾਰਦੁواری ਤੇ ਸਿਮੈਂਟਡ ਕੰਕਰੀਟ ਜਿਹੜਾ ਫਰਸ਼ ਹੈ ਉਸ ਦਾ ਸਖਤਾ ਪ੍ਰਬੰਧ ਕੀਤਾ ਗਿਆ ਨਾਲ ਹੀ ਸਾਡੇ ਡਰਾਈਵਰ ਭਰਾ ਉੱਥੇ ਟਰਾਂਸਪੋਰਟਰ ਜਿਨ੍ਹਾਂ ਨੂੰ ਕਿ ਵਾਸ਼ਰੂਮ ਦੀ ਬਹੁਤ ਵੱਡੀ ਸਮੱਸਿਆ ਸੀ ਔਰ ਬਹੁਤ ਹੀ ਅਦਲੂ ਕਿਸਮ ਦੇ ਜਿਹੜੇ ਵਾਸ਼ਰੂਮ ਨੇ ਜਿਨ੍ਹਾਂ ਦੇ ਵਿੱਚ ਸਾਫ਼ ਸਫਾਈ ਦਾ ਬਹੁਤ ਵਧੀਆ ਪ੍ਰਬੰਧ ਹੈ ਔਰ ਮੈਂ ਉੱਥੇ ਜਾ ਕੇ ਵਿਜ਼ਿਟ ਕਰਕੇ ਆਇਆ ਸਾਰੇ ਟਰੱਕਾਂ ਵਾਲੇ ਭਰਾ ਜਿਹੜੇ ਕਿ ਸਾਡੇ ਕੱਲੇ ਪੰਜਾਬ ਤੋਂ ਦੇਸ਼ਾਂ-ਵਦੇਸ਼ਾਂ ਦੇ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਉੱਥੇ ਆਉਂਦੇ ਨੇ ਉਹਨਾਂ ਦੇ ਵਾਸ਼ਰੂਮ ਜਾਣ ਦਾ ਨਹਾਉਣ ਦਾ ਜਿਹੜਾ ਪ੍ਰਬੰਧ ਹੈ ਉਹ ਉੱਥੇ ਕੀਤਾ ਗਿਆ ਜਿਸ ਤੋਂ ਸਮੁੱਚਾ ਟਰਾਂਸਪੋਰਟ ਨਗਰ ਤੇ ਸਾਰੇ ਜਿਹੜੇ ਦੁਕਾਨਦਾਰ ਹੈ ਉਹ ਪੂਰੀ ਤਰ੍ਹਾਂ ਖੁਸ਼ ਨੇ ਸਾਡੇ ਬੇਸ਼ਕੀਮਤੀ ਜਿਹੜੇ ਬਲੂ ਫੌਕਸ ਵਾਲੀ ਜਗਾ ਜਿਹੜੀ ਕਿ ਰੋਜ਼ਗਾਰ ਦੇ ਸਾਹਮਣੇ ਆ ਉਸ ਦਾ ਨਕਸ਼ਾ ਸਰਕਾਰ ਵੱਲੋਂ ਪਾਸ ਕਰ ਦਿੱਤਾ ਗਿਆ ਔਰ ਉੱਥੇ 4 ਏਕੜ ਜਗ੍ਹਾ ਦੇ ਵਿੱਚ ਐਸਯੂ ਐਸਸੀਓ ਜਿਹੜੇ ਹੈਗੇ ਆ ਤੇ 1 ਏਕੜ ਜਿਹੜੀ ਜੰਕ ਸਾਈਟ ਆ ਜੰਕਸ ਜੰਕ ਸਾਈਟ ਉਹ ਅਸੀਂ ਥੋੜੇ ਸਮਾਂ ਦੇ ਵਿੱਚ ਉਸ ਦੀ ਆਕਸ਼ਨ ਕਰਕੇ ਜਿਹੜੇ ਲੋੜਵੰਦ ਜਾਂ ਜਿਨ੍ਹਾਂ ਨੂੰ ਉਸ ਥਾਂ ਦੀ ਜਗ੍ਹਾ ਵਪਾਰੀਆਂ ਨੂੰ ਉਹ ਅਸੀਂ ਦੇਣ ਜਾ ਰਹੇ ਹਾਂ ਤੇ ਜਿਹੜੇ ਸਾਡੀਆਂ ਵੱਖ-ਵੱਖ ਸਕੀਮਾਂ ਦੇ ਵਿੱਚ ਪਾਰਕ ਹਨ ਉਹਨਾਂ ਦੇ ਰੱਖ-ਰਖਾ ਤੇ ਨਵੀਨੀਕਰਨ ਦਾ ਪ੍ਰਬੰਧ ਕੀਤਾ ਗਿਆ ਤੇ ਇਸ ਤੋਂ ਇਲਾਵਾ ਜਿਹੜੇ ਪਿਛਲੇ ਸਾਲ ਜੋ ਸਾਡੇ ਸਫਲ ਆਕਸ਼ਨ ਹੋਈ ਸੀ ਤਕਰੀਬ 15 ਕਰੋੜ ਦੀ ਉਹ ਸਾਡੇ ਸਕਸੈਸਫੁਲ ਹੋਈ ਹੋਈ ਆ ਤੇ ਇਸ ਸਾਲ ਵੀ ਆਉਣ ਵਾਲੇ ਅਸੀਂ 1 ਮਹੀਨੇ ਦੇ ਵਿੱਚ ਵਿੱਚ ਜੋ ਸਾਡਾ ਟਰੱਸਟ ਦੇ ਵਾਕੂਕ ਪਲਾਟ ਨੇ ਐਸਸੀਓ ਨੇ ਫਲੈਟਸ ਨੇ ਉਹਨਾਂ ਦੀ ਵੀ ਅਸੀਂ ਆਕਸ਼ਨ ਜਿਹੜੀ ਹੈਗੀ ਆ 1 ਮਹੀਨੇ ਤੱਕ ਜਿਹੜੀ ਹੈਗੀ ਆ ਉਹ ਕਰਨ ਜਾ ਰਹੇ ਆ ਇਸ ਤੋਂ ਇਲਾਵਾ ਜੋ ਗੱਲ ਬਾਕੀ ਵਿਚ ਵਿਚ ਰਹੀ ਸੀ ਆਪਣੇ ਡੇਰੀ ਸਕੀਮ ਜਿਹੜੀ ਕਿ 15 ਸੌ ਦੇ ਨਾਲ ਜੀ 15 ਸਾਲ ਪਹਿਲਾਂ ਡੇਰੀ ਸਕੀਮ ਅਦਰਸ਼ ਨਗਰ ਦੇ ਵਿੱਚ ਜੋ ਬਟੰਡਾ ਤੋਂ ਅਮਰਸਾ ਰੋਡ ਤੇ ਪ੍ਰੋਜੈਕਟ ਰੀਕਿਆ ਗਿਆ ਸੀ ਕਈ ਕਾਰਨਾ ਕਰਕੇ ਉਹ ਪ੍ਰੋਜੈਕਟ ਫੇਲ ਹੋ ਗਿਆ ਲੋਕਾਂ ਨੇ ਜਾਂ ਡੇਰੀ ਮਾਲਕਾਂ ਨੇ ਜਾਂ ਦੁੱਧ ਉਤਪਾਦਕਾਂ ਨੇ ਉੱਥੇ ਆਪਣੀਆਂ ਡੇਰੀ ਲੈ ਕੇ ਜਾਣ ਜ਼ਰੂਰੀ ਨਹੀਂ ਸਮਝਿਆ ਜਿਸ ਕਰਕੇ ਅਸੀਂ ਸੋਚ ਕੇ ਸਮਝ ਕੇ ਵਿਚਾਰ ਕੇ ਉਸ ਸਾਈਟ ਨੂੰ ਰਹਾਇਸ਼ੀ ਦੇ ਕਮਰਸ਼ੀਅਲ ਦੇ ਵਿੱਚ ਚੇਂਜ ਕੀਤਾ ਔਰ ਉਸ ਦਾ ਨਾਮ ਵੀ ਯੋ ਆਜ਼ਾਦੀ ਦੇ ਮਹਾਨ ਪਰਵਾਨੇ ਸਾਡੇ ਸ਼ਹੀਦ ਭਗਤ ਸਿੰਘ ਜੀ ਸ਼ਹੀਦ ਭਗਤ ਸਿੰਘ ਇਨਕਲੇਵ ਜਿਹੜੀ ਹੈਗੀ ਆ ਉੱਥੇ ਕਲੋਨੀ ਤੇ ਕਮਰਸ਼ੀਅਲ ਸੈਟ ਉਸ ਦਾ ਨਾਮ ਦਿੱਤਾ ਗਿਆ ਜਿਸ ਦੇ ਵਿੱਚ ਕੁੱਲ 236 ਪਲਾਟ ਨੇ ਔਰ ਬਹੁਤ ਜਲਦ ਅਸੀਂ 236 ਪਲਾਟਾਂ ਦੇ ਵਿੱਚੋਂ ਕਿਉਂਕਿ ਪੰਜਾਬ ਸਰਕਾਰ ਦਾ ਨਿਯਮ ਹੈ ਸਾਰੇ ਟ੍ਰਾਸਟਾਂ ਦਾ ਉਸ ਦੇ ਵਿੱਚੋਂ 50% ਜਿਹੜੀ ਹੈਗੀ ਆ ਉਹ ਲੱਕੀ ਡਰਾ ਕੱਢਾ ਜਾਂਦਾ ਹੈ ਕਹਿਣ ਦਾ ਭਾਵ ਕਿ 118 ਪਲਾਟ ਜੋ ਸਾਡੇ ਇਲਾਕੇ ਦੇ ਆ ਪੰਜਾਬ ਦੇ ਖੁਸ਼ਕਿਸਮਤ ਲੋਕ ਹੋਣਗੇ ਉਹਨਾਂ ਨੂੰ ਡਰਾ ਰਹੀਂ ਜਿਹੜੇ ਹੈਗੇ ਆ ਉਹ ਜਿਹੜੇ ਪਲਾਟ ਕੱਢੇ ਜਾਣਗੇ ਬਾਕੀ ਪਲਾਟਾਂ ਦੇ ਜਿਹੜੇ ਵੱਖ-ਵੱਖ ਸਾਡੀ ਰਿਜ਼ਰਵੇਸ਼ਨ ਦੇ ਆਧਾਰ ਤੇ ਉਹ ਆਕਸ਼ਨਾਂ ਜਿਹੜੀ ਹੈਗੀ ਆ ਕੀਤੀ ਜਾਊਗੀ ਜਿਸ ਦੇ ਵਿੱਚ ਜਿਹੜੇ ਫ੍ਰੀडम फाइਟਰ ਆ ਉਹਨਾਂ ਵਾਸਤੇ ਰਾਖਵਾ ਕਰਨਾ ਹੈ ਇਹ ਕਰਮ ਤੇ ਜਿਹੜੇ ਸਾਡੇ ਡਿਫੈਂਸ ਪਰਸਨ ਆ ਉਹਨਾਂ ਵਾਸਤੇ ਅੰਗ ਜਣੇ ਵਾਸਤੇ ਦੰਗਾ ਪੀੜਤਾਂ ਵਾਸਤੇ ਜਾਂ ਪਰਮਵੀਰ ਮਹਾਵੀਰ ਚੱਕਰ ਅਸ਼ੋਕ ਚੱਕਰ ਜੇਤੂ ਉਹਨਾਂ ਵਾਸਤੇ 1% ਹੈਗਾ ਤੇ ਸਪੋਰਟਸਮੈਨ ਏਸ਼ੀਅਨ ਤੇ 올림픽 ਉਹਨਾਂ ਵਾਸਤੇ 1% ਅੰਗਹੀਣ ਵਿਅਕਤੀਆਂ ਵਾਸਤੇ 1% ਐਸਸੀ ਤੇ ਐਸਐਸਟੀ ਵਾਸਤੇ 15% ਤੇ ਲੋਕਲ ਜੋ ਗਵਰਨਮੈਂਟ ਮੁਲਾਜ਼ਮਾ ਉਹਨਾਂ ਵਾਸਤੇ 1% ਜਿਹੜਾ ਕੋਟਾ ਪਲਾਟਾਂ ਦਾ ਉਹ ਇਹਦੇ ਵਿੱਚ ਆਖਮਾਂ ਸਰਕਾਰ ਵੱਲੋਂ ਪ੍ਰਬੰਧ ਕੀਤਾ ਜਾਉ ਉਸ ਦੇ ਆਧਾਰ ਤੇ ਅਸੀਂ ਆਕਸ਼ਨ ਕਰਾਂਗੇ ਔਰ ਨਾਲ ਹੀ ਇਹਦੇ ਵਿੱਚ ਸਾਡੀਆਂ ਕਮਰਸ਼ੀਅਲ ਸ਼ੋਰੂਮ ਸਾਈਟਸ ਨੇ 75 ਜਿਹਦੇ ਵਿੱਚੋਂ 36 ਸੈਟਾਂ ਪਹਿਲਾਂ ਵਿਕੀਆਂ ਹੋਈਆਂ ਨੇ ਔਰ 39 48 ਸੈਟਾਂ ਜਿਹੜੀਆਂ ਹੈਗੇ ਉਹਨਾਂ ਦੀ ਵੀ ਅਸੀਂ ਉਹਨਾਂ ਦੇ ਇੱਕ ਦੋ ਮਹੀਨਿਆਂ ਦੇ ਵਿੱਚ ਉਸ ਦੀ ਜਿਹੜੀ ਆ ਬੁਲੀ ਰਾਹੀਂ ਉਹਨਾਂ ਨੂੰ ਜਿਹੜੇ ਚਾਹਵਾਨ ਨੇ ਉਹਨਾਂ ਨੂੰ ਅਸੀਂ ਮਾਲਕੀ ਦੇ ਹੱਕ ਦੇਣ ਵਾਸਤੇ ਜਿਹੜਾ ਸਾਰਾ ਪ੍ਰੋਸੈਸ ਹੈ ਉਸ ਨੂੰ ਅਡਾਪਟ ਕਰਾਂਗੇ ਔਰ ਬਹੁਤ ਵਧੀਆ ਲੋਕੇਸ਼ਨ ਹੈ ਜੋ ਸਾਡੇ ਕਈ ਜਾਣਕਾਰ ਲੋਕ ਜਾਂ ਪ੍ਰਾਪਰਟੀ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਹੈ ਉਹਨਾਂ ਵੱਲੋਂ ਭਰਪੂਰ ਜਿਹੜਾ ਹੰਗਾਰਾ ਇਸ ਕੋਲੋਨੀ ਨੂੰ ਦਿੱਤਾ ਜਾ ਰਿਹਾ ਹੈ ਇਸ ਦਾ ਜਿਹੜਾ ਰੇਟ ਆ ਲਗਭਗ 13 ਤੋਂ 14000 ਰੁਪਏ ਪ੍ਰਤੀ ਗਾਜ ਇਹ ਰੱਖਿਆ ਗਿਆ ਔਰ ਜੋ ਸਾਡੀਆਂ ਵਿਪਾਰਕ ਸਾਈਟਾਂ ਨੇ ਉਹਨਾਂ ਦਾ 26000 ਤੋਂ ਲੈ ਕੇ 27000 ਦੇ ਲਗਭਗ ਜਿਹੜਾ ਰੇਟ ਆ ਉਹ ਸਰਕਾਰ ਵੱਲੋਂ ਤੈਅ ਕੀਤਾ ਗਿਆ ਔਰ ਇਸ ਸਬੰਧ ਵਿੱਚ ਡਰਾਸਬੰਧੀ ਤੇ ਔਕਸ਼ਨ ਸਬੰਧੀ ਜੋ ਵਿਸਥਾਰਤ ਜਾਣਕਾਰੀ ਆ ਉਹ ਅਸੀਂ ਅਗਲੇ ਦਿਨਾਂ ਦੇ ਵਿੱਚ ਖਵਾਰਾਂ ਰਹੀ ਵੱਖ-ਵੱਖ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਰਾਈ ਸੋਸ਼ਲ ਮੀਡੀਆ ਜਿਹੜਾ ਹੈ ਸਾਰੇ ਸ਼ਹਿਰੀਆਂ ਨੂੰ ਦੇਣ ਦੇ ਲਈ ਅਸੀਂ ਹੈਗਾ ਉਹ ਬਚਨ ਵਾਦਾ ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਪਹਿਲਾ ਜਿਹੜਾ ਹੈਗਾ ਇੰਪਰੂਵਮੈਂਟ ਟਰਸਟ ਹੈ ਜਿਹੜਾ ਉਹ ਸਰਕਾਰੀ ਪੈਟਰੋਲ ਪੰਪ ਜਿਹੜਾ ਹੈਗਾ ਉਹ ਲਾਉਣ ਜਾ ਰਹੀ ਹੈ ਔਰ ਉਸ ਸੰਬੰਧ ਵਿੱਚ ਸਾਡੇ ਸੀਐਮ ਸਾਹਿਬ ਸਦਰ ਭਗਵਾਨ ਸਿੰਘ ਜੀ ਮਾਨ ਉਹਨਾਂ ਦੇ ਵੀ ਮੈਂ ਨਿੱਜੀ ਤੌਰ ਤੇ ਮੇਰੇ ਕਿ ਧਿਆਨ ਦੇ ਵਿੱਚ ਲਿਆਤਾ ਸੀ ਔਰ ਨਾਲ ਹੀ ਸਾਡੇ ਲੋਕਲ ਬਾਡੀ ਦੇ ਮੰਤਰੀ ਨੇ ਅਵਜੋਤ ਡਾਕਟਰ ਅਵਜੋਤ ਜੀ ਉਹਨਾਂ ਦੇ ਵੀ ਧਿਆਨ ਦੇ ਵਿੱਚ ਸਾਡੇ ਜੁਆਇੰਟ ਡਾਇਰੈਕਟਰ ਸੈਕਟਰੀ ਸਾਹਿਬ ਸਾਰਿਆਂ ਧਿਆਨ ਦੇ ਵਿੱਚ ਇਹ ਪਟਰੋਲ ਸਰਕਾਰੀ ਪ੍ਰੋਬਲਮ ਲਾਉਣ ਦਾ ਜਿਹੜਾ ਸਾਡਾ ਫੈਸਲਾ ਸੀ ਉਹ ਧਿਆਨ ਦੇ ਵਿੱਚ ਲਿਆਂਦਾ ਹੈ ਔਰ ਸਰਕਾਰ ਤੇ ਸਾਡਾ ਜਿਹੜਾ ਵਿਭਾਗ ਹੈ ਉਹ ਇਸ ਗੱਲ ਤੋਂ ਪੂਰਨ ਤੌਰ ਤੇ ਪ੍ਰਸੰਨ ਨੇ ਸੰਤੋਸ਼ਟ ਨੇ ਕਿ ਪੰਜਾਬ ਦੇ ਵਿੱਚ ਪਹਿਲਾ ਸਰਕਾਰੀ ਪਟਰੋਲ ਪੰਪ ਜਿਹੜਾ ਹੈਗਾ ਬਠਿੰਡਾ ਦੇ ਵਿੱਚ ਅੰਪਰੂਵਮੈਂਟ ਫੰਡਸ ਵੱਲੋਂ ਲਗਾਇਆ ਜਾ ਰਿਹਾ ਹੈ ਔਰ ਇਸ ਬੰਦੇ ਵਿੱਚ ਜਿਹੜਾ ਪ੍ਰਸ਼ਾਸਨ ਤੇ ਖਾਸ ਕਰਕੇ ਸਾਡੇ ਜਿਲ੍ਹੇ ਦੇ ਡਿਪਟੀ ਕਮਿਸ਼ਨਰ ਸ੍ਰੀ ਸ਼ੌਕਤ ਅਹਿਮਦ ਪਰੇ ਜੀ ਉਹਨਾਂ ਦੇ ਨਾਲ ਵੀ ਸਾਰਾ ਵਿਚਾਰ ਵਟਾਂਦਰਾ ਕਰਕੇ ਫੈਸਲਾ ਹੋਇਆ ਕਿ 1-2 ਮਹੀਨਿਆਂ ਦੇ ਵਿੱਚ ਇਸ ਪਟਰੋ ਪੰਪ ਨੇ ਆਪਣੀਆਂ ਸਵਾਮਾਂ ਦੇਣੀਆਂ ਸ਼ੁਰੂ ਕਰ ਦੇਣੀਆਂ ਨੇ ਤੇ ਜਿੰਨੀਆਂ ਵੀ ਸਰਕਾਰੀ ਗੱਡੀਆਂ ਨੇ ਸਾਡੇ ਜਿਹੜੇ ਦੀਆਂ ਜਿਨ੍ਹਾਂ ਨੂੰ ਸਾਡੇ ਆਫੀਸਰ ਸਾਹਿਬਾਨ ਵਰਤਦੇ ਨੇ ਵਾਕ ਵਾਕ ਭਾਗ ਵਰਤਦੇ ਨੇ ਉਹਨਾਂ ਦਾ ਪਟ્રોલ ਤੇ ਡੀਜ਼ਲ ਹੈ ਉਹ ਵੀ ਇਸ ਸਰਕਾਰੀ ਪਟਰੋਲ ਪੰਪ ਤੋਂ ਜਿਹੜਾ ਹੈਗਾ ਉਹ ਪਾਇਆ ਜਾ ਕਰੂਗਾ ਇਸ ਤਰ੍ਹਾਂ ਕਰਨ ਦੇ ਨਾਲ ਜਿੱਥੇ ਸ਼ੁੱਧ ਤੇਲ ਮਿਲੂਗਾ ਛੋਦਾ ਉਸ ਦੀ ਕੁਆਂਟੀਟੀ ਮਿਲੂਗੀ ਨਾਲ ਹੀ ਜੋ ਕਈ ਵਾਰ ਜਿਵੇਂ ਜਿਹੜੀ ਭ੍ਰਸ਼ਟਾਚਾਰ ਦਾ ਮਸਲਾ ਹੁੰਦਾ ਉਸ ਨੂੰ ਵੀ ਵੱਡੇ ਪੱਧਰ ਤੇ ਠੱਲ ਆ ਉਹ ਪਾਈ ਜਾਊਗੀ ਤੋਂ ਇਸ ਮੱਦੇ ਵਿੱਚ ਉਹ ਭਾਰਤਨਗਰ ਦੇ ਜਿਹੜੇ ਲੋਕ ਨੇ ਜਾਂ ਪਟੇਲ ਨਗਰ ਦੇ ਉਹਨਾਂ ਦੇ ਵਿੱਚ ਵੀ ਬਹੁਤ ਵੱਡੀ ਖੁਸ਼ੀ ਤੇ ਪ੍ਰਸੰਨਤਾ ਜਿਹੜੀ ਹੈਗੀ ਆ ਉਹ ਪਾਈ ਜਾ ਰਹੀ ਹੈ ਇਸ ਤੋਂ ਇਲਾਵਾ ਅਪਗ੍ਰੇਡਮੈਂਟ ਟਾਸਟ ਬਠਿੰਡਾ ਸਾਡੇਆਂ ਝੀਲਾਂ ਜਿੱਥੇ ਕਿ ਸਾਡੇ ਕਲੇ ਸੂਬੇ ਤੇ ਉਹਨੂੰ ਦੇਸ਼ ਭਾਤ ਤਿਲ ਕੇ ਵਿਦੇਸ਼ਾਂ ਤੋਂ ਆਕ ਵੀ ਸਾਡੇ ਜਿਹੜੇ ਮਹਿਮਾਨ ਆ ਉਸ ਸ਼ਹਿਰ ਦੇ ਵਿੱਚ ਉਸ ਲੇਕ ਵਿਊ ਹੋਟਲ ਦੇ ਵਿੱਚ ਰਹਿੰਦੇ ਨੇ ਵੱਖ-ਵੱਖ ਮੀਟਿੰਗਾਂ ਉੱਥੇ ਹੁੰਦੀਆਂ ਨੇ ਪਰ ਉਸ ਦਾ ਜਿਹੜਾ ਜਗਰਦਾ ਉਸ ਦੇ ਵਿੱਚ ਪ੍ਰੋਪਰ ਸਫਾਈ ਨਹੀਂ ਵਧੀਆ ਮੈਸੇਜ ਨਹੀਂ ਆਉਂਦਾ ਸੋ ਇਸ ਕਰਕੇ ਆ ਡੀਸੀ ਸਾਹਿਬ ਜਾਂ ਸਰਕਾਰ ਖਾਸ ਕਰਕੇ ਮਾਨ ਸਾਹਿਬ ਉਹਨਾਂ ਦੀ ਸੋਚ ਸੀ ਕਿ ਇਸ ਨੂੰ ਵਧੀਆ ਬਣਾਇਆ ਜਾਵੇ ਜੋ ਉਸ ਦੇ ਅੱਗੇ ਪਾਰਕ ਹੈ ਜਿੱਥੇ ਕਿ ਚੂਹੇ ਫਿਰਦੇ ਨੇ ਵੱਡੀ ਗਿਣਤੀ ਦੇ ਵਿੱਚ ਉਹ ਉਹਦੀ ਸਾਫ ਸਫਾਈ ਕਰਕੇ ਉੱਤੇ ਸੁੰਦਰ ਪਾਰਕ ਤੇ ਝੀਲਾਂ ਦੇ ਆਲੇ-ਦੁਆਲੇ ਜਿਹੜਾ ਹੈਗਾ ਜਿਵੇਂ ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾ ਬਣਾਈ ਆ ਉਸ ਤਰ੍ਹਾਂ ਉਸ ਉਹਨਾਂ ਝੀਲਾਂ ਦਾ ਸੁੰਦਰੀਕਰਨ ਜਿਹੜਾ ਹੈਗਾ ਉਹ ਕੰਮ ਦਾ ਜਿਹੜਾ ਪ੍ਰੋਜੈਕਟ ਆ ਉਸ ਤੇ ਅਸੀਂ ਕੰਮ ਕਰ ਰਹੇ ਆ ਤੇ ਇਸ ਤੋਂ ਇਲਾਵਾ ਕਰਤਾਰ ਸਿੰਘ ਸਰਾਭਾ ਸੈਰਗਾ ਉਸ ਨੂੰ ਅੱਗੇ ਵਧਾਉਣ ਦਾ ਕੰਮ ਤੇ ਮਤੀ ਦਾਸ ਨਗਰ ਦੇ ਵਿੱਚ ਅਸੀਂ ਲਗਭਗ ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਜਿਵੇਂ ਸਿਆਣੇ ਕਹਿੰਦੇ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸਿਹਤ ਜ਼ਰੂਰੀ ਹੈ ਸੋ ਸੈਰ ਵੀ ਅਹਿਮੀਤ ਅੱਜਕੱਲ ਬਹੁਤ ਵੱਧ ਚੁੱਕੀ ਆ ਹਰ ਛੋਟਾ ਬੱਚਾ ਹਰ ਨੌਜਵਾਨ ਹਰ ਬਜ਼ੁਰਗ ਸੈਰ ਕਰਕੇ ਆਪਣੀ ਤੰਦਰੁਸਤੀ ਰੱਖਣਾ ਚਾਹੁੰਦਾ ਸੋ ਸਾਡੇ ਕਰਤਾਰ ਸਿੰਘ ਸਰਾਬਾ ਸੈਰਗਾ ਨੂੰ ਪੰਭੂ ਭਰਪੂਰ ਹੰਗਾਰਾ ਮਿਲਣ ਤੋਂ ਬਾਅਦ ਮਤੀ ਦਾਸ ਨਗਰ ਦੇ ਵਿੱਚ ਅਸੀਂ 300 ਮੀਟਰ ਲੰਮੀ ਜਿਹੜੀ ਹੈਗੀ ਆ ਉਸੇ ਤਰਜ਼ ਤੇ ਸੈਰਗਾ ਬਣਾਉਣ ਜਾ ਰਹੇ ਆ ਤੇ ਇਸੇ ਤਰ੍ਹਾਂ ਦੇ ਸੈਰਗਾ ਜਿਵੇਂ ਚੀਲਾਂ ਦੀ ਗੱਲ ਗੱਲਬਾਤ ਕੀਤੀ ਸੀ ਉਥੇ ਸੈਰਗਾ ਬਣੂਗੀ ਇਸ ਤੋਂ ਇਲਾਵਾ ਭਾਰਤ ਨਗਰ ਦੇ ਵਿੱਚ ਜਿਹੜੇ ਸਾਡੇ ਐਸਸੀਓ ਬਣੇ ਹੋਏ ਆ ਉਸ ਦੀਆਂ ਪਾਰਕਿੰਗਾਂ ਦਾ ਬੜਾ ਮੰਦਾ ਹਾਲ ਹੈ ਉਹਨਾਂ ਦੇ ਨਵੀਨੀਕਰਨ ਦੇ ਲਈ ਵੀ ਉੱਥੇ ਸਾਰਾ ਉਸ ਦੀ ਜਿਹੜੀ ਪਾਰਕਿੰਗ ਹੈ ਉਸ ਦਾ ਨਵੀਨੀਕਰਨ ਕੀਤਾ ਜਾਣਾ ਉਹ ਟੈਂਡਰ ਸਾਡਾ ਪਾਸ ਹੋ ਗਿਆ ਇਸੇ ਤਰ੍ਹਾਂ ਗ੍ਰੀਨ ਐਵੇਨਿਊ ਤੇ ਟੈਗੋਰ ਨਗਰ ਦੀਆਂ ਪਾਰਕਾਂ ਜਿਹੜੀਆਂ ਕਿ ਸਾਡੇ ਇਥੋਂ ਅ ਇੰਪਰੂਵਮੈਂਟ ਦਾ ਕੰਮ ਸ਼ੁਰੂ ਹੋ ਕੇ ਉਹ ਗੋਲਣਾ ਰੋਡ ਤੱਕ ਜਾਂਦੀਆਂ ਨੇ ਇਥੇ ਕਾਫੀ ਸੇੜ ਵੀ ਲੱਗਦੀ ਆ ਸਾਡੇ ਸਕੂਟਰਾਂ ਦੀ ਮੋਟਰਸਾਈਕਲਾਂ ਦੀ ਵੱਡੀ ਗੰਤ ਦੇ ਵਿੱਚ ਲੋਕ ਇੱਥੇ ਆਉਂਦੇ ਨੇ ਸ਼ਾਪਿੰਗ ਕਰਨ ਖਾਣ ਪੀਣ ਉੱਥੇ ਵੀ ਵਧੀਆ ਕਿਸਮ ਦੀ ਸੁੰਦਰ ਲੱਗਣ ਵਾਲੀ ਤੇ ਮਜ਼ਬੂਤ ਜਿਹੜੀ ਹੈਗੀ ਪਾਰਕਿੰਗ ਉਹ ਅਸੀਂ ਬਣਾਉਣ ਜਾ ਰਹੇ ਆ ਇਸ ਤੋਂ ਇਲਾਵਾ ਫੋਗਿੰਗ ਮਸ਼ੀਨ ਜਿਹੜੀ ਕਿਉਂਕਿ ਡੇਂਗੂ ਦੀ ਬਹੁਤ ਵੱਡੀ ਸਮੱਸਿਆ ਸਾਡੇ ਸ਼ਹਿਰ ਦੇ ਵਿੱਚ ਆ ਜਾਂਦੀ ਹੈ ਹਸਪਤਾਲ ਭਰ ਜਾਂਦੇ ਆ ਮਰੀਜ਼ਾਂ ਦੇ ਨਾਲ ਅਸੀਂ ਇੰਪਰੂਵਮੈਂਟ ਟਰੈਫਿਕ ਵਧੀਆ ਕਿਸਮ ਦੀ ਜਿਹੜੀ ਫੋਗਰੀ ਮਸ਼ੀਨ ਆ ਉਹ ਵੀ ਸ਼ਹਿਰ ਨਿਵਾਸੀਆਂ ਦੀ ਸੇਵਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੰਮ ਜਾ ਰਿਹਾ ਸੋ ਅਸੀਂ ਤੇ ਸਾਡਾ ਸਮੁੱਚਾ ਸਟਾਫ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਵੀ ਸਾਡੇ ਟਰਸਟੀ ਨੇ ਜੋ ਸਾਡੇ ਨਾਲ ਜੁੜੇ ਨੇ ਜੋ ਸਾਡੇ ਸ਼ਹਿਰ ਦੇ ਵਸਨੀਕ ਹੈ ਵਸਨੀਕ ਨੇ ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਸਹੂਲਤਾਂ ਮਹయ్యా ਕਰਾ ਕਰਾਈਏ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ ਮੇਰੇ ਆਉਣ ਤੋਂ ਪਹਿਲਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਟਰਸਟ ਬਾਰੇ ਚੱਲਦੇਆਂ ਸੀ ਉਦੋਂ ਮੈਂ ਕਿ ਸੋਚਿਆ ਸੀ ਕਿ ਇੰਪਰੂਵਮੈਂਟ ਟਰਸਟ ਦਾ ਜਿਹੜਾ ਲੋਕਾਂ ਦੇ ਵਿੱਚ ਟਰਸਟ ਟਰਸਟ ਬਹਾਲ ਕਰਨਾ ਸਮੇਂ ਦੀ ਲੋੜ ਹੈ ਔਰ ਮੈਂ ਮਹਿਸੂਸ ਕਰਦਾ ਕਿ ਅਸੀਂ ਉਸ ਗੱਲ ਦੇ ਵਿੱਚ ਸਫਲ ਹੋਏ ਆਂ ਸ਼ਹਿਰੀਆਂ ਦਾ ਪਿਆਰ ਸਤਿਕਾਰ ਤੇ ਸਾਡੀ ਇਹ ਸੰਸਥਾ ਦੇ ਵਿੱਚ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਵਧਿਆ ਹੈ ਮੈਂ ਦੁਬਾਰਾ ਫੇਰ ਤੁਹਾਡੇ ਜਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਯਕੀਨ ਦਿਵਾਉਣਾ ਹੈ ਕਿ ਅਸੀਂ ਜੋ ਵੀ ਸਾਡੇ ਕੰਮ ਨੇ ਉਹ ਹਮੇਸ਼ਾ ਲੋਕਾਂ ਦੀ ਸੇਵਾ ਨੂੰ ਸਮਰਪਿਤ ਹੈ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਸ੍ਰੀ ਦਾ ਭਗਵਾਨ ਸਿੰਘ ਜੀ ਮਾਨ ਸਾਹਿਬ ਉਹਨਾਂ ਦਾ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੋ ਉਹਨਾਂ ਦੀ ਸੋਚ ਦੇ ਤਹਿਤ ਹੀ ਅਸੀਂ ਕੰਮ ਕਰ ਰਹੇ ਆਂ ਔਰ ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਸਵਾ ਸਵਾ ਡੇਢ ਸਾਲ ਹੋਣ ਵਾਲਾ ਕਿਸੇ ਵੀ ਤਰ੍ਹਾਂ ਦਾ ਕੋਈ ਐਲੀਗੇਸ਼ਨ ਨਹੀਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸ਼ਹਿਰ ਦੇ ਵਿੱਚ ਵਾਕ ਵਾਕ ਦੀ ਡਰਾਮਾ ਵਾਲੇ ਚੱਲਦੀਆਂ ਸੋ ਲੋਕਾਂ ਵੱਲੋਂ ਬਹੁਤ ਪਿਆਰ ਸਤਿਕਾਰ ਮਿਲ ਰਿਹਾ ਸੋ ਇਸ ਗੱਲ ਦੇ ਲਈ ਮੈਂ ਜਿੱਥੇ ਸ਼ਹਿਰ ਨਿਵਾਸੀਆਂ ਧੰਨਵਾਦ ਕਰਦਾ ਉਥੇ ਸਾਡਾ ਸਮੁੱਚਾ ਸਟਾਫ ਜੋ ਬੜੀ ਮਿਹਨਤ ਦੇ ਨਾਲ ਸਮਰਪਿਤ ਭਾਵਨਾ ਨਾਲ ਕੰਮ ਕਰਦਾ ਇਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਜੋ ਵੀ ਕੰਮ ਹੋ ਰਿਹਾ ਇਹਨ ਮੈਂ ਇਕੱਲਾ ਨਹੀਂ ਕਰ ਸਕਦਾ ਸਾਰਿਆਂ ਦਾ ਟੀਮ ਵਰਕ ਹੈ ਸਾਰੇ ਜਣੇ ਨਾਲ ਮਿਲ ਕੇ ਆਪਣੇ ਆਪਣੀ ਭੂਮਿਕਾ ਨਿਭਾਉਂਦੇ ਨੇ ਫਿਰ ਫੇਰ ਹੀ ਜਿਹੜੇ ਏਡੇ ਏਡੇ ਪ੍ਰੋਜੈਕਟ ਆ ਜਾਂ ਨੇਪਰੇ ਚੜੇ ਨੇ ਜਾਂ ਨੇਪਰੇ ਚੜਨੇ ਦੇ ਆਉਣੇ ਸਮੇਂ ਦੇ ਸਮੇਂ ਦੇ ਵਿੱਚ ਉਹ ਸਾਰਿਆਂ ਦੇ ਸਹਿਯੋਗ ਸਦਕਾ ਹੀ ਸੰਭਵ ਹੁੰਦੇ ਆ ਸੋ ਅੱਜ ਦੀ ਜੋ ਪ੍ਰੈਸ ਮੀਟਿੰਗ ਸੱਦੀ ਸੀ ਉਸ ਦਾ ਮੁੱਖ ਮਕਸਦ ਇਹ ਹੀ ਸੀ ਕਿ ਤੁਹਾਡੇ ਸਾਹਮਣੇ ਲੇਖਾ ਜੋਖਾ ਪੇਸ਼ ਕੀਤਾ ਜਾਵੇ ਔਰ ਨਾਲ ਹੀ ਜੋ ਸਾਡੇ ਆਉਣ ਵਾਲੇ ਅਹਿਮ ਪ੍ਰੋਜੈਕਟ ਨੇ ਉਹਨਾਂ ਦੀ ਜਾਣਕਾਰੀ ਤੁਹਾਡੇ ਜਰਿਏ ਸ਼ਹਿਰ ਨਿਵਾਸੀਆਂ ਨੂੰ ਦਿੱਤੀ ਜਾਵੇ ਤਾਂ ਜੋ ਜਿਵੇਂ ਸ਼ਹੀਦ ਭਗਤ ਸਿੰਘ ਇਲਕਲੇ ਕਲੋਨੀ ਦੇ ਵਿੱਚ ਜੇ ਕੋਈ ਪਲਾਟ ਲੈਣ ਦਾ ਚਾਹਵਾਨ ਹੈ ਤਾਂ ਉਹ ਬੰਦਾ ਆਪਣੀ ਤਿਆਰੀ ਕਰ ਲੈਂਦਾ ਸਾਈਟ ਦੇਖ ਲੈਂਦਾ ਉਸ ਸੰਬੰਧਿਤ ਜਿਹੜੀ ਜਾਣਕਾਰੀ ਹੈ ਉਹ ਹਾਸਲ ਕਰਕੇ ਜਿਹੜੇ ਸਾਡੇ ਸ਼ਹਿਰੀ ਨੇ ਜਾਂ ਜਿਨ੍ਹਾਂ ਨੂੰ ਕਮਰਸ਼ੀਅਲ ਸਾਈਟਸ ਦੀ ਜ਼ਰੂਰਤ ਆ ਉੱਥੇ ਜਾਂ ਜਿੱਥੇ ਪਲਾਟਾਂ ਦੀ ਜ਼ਰੂਰਤ ਹੈ ਉਹ ਉਸ ਸੰਬੰਧੀ ਆਪਣੀ ਜਿਹੜੀ ਅਗਾਊਂ ਤਿਆਰੀ ਹੈ ਜਿਹੜੀ ਹੈਗੀ ਆ ਉਹ ਕਰ ਲੈਣ ਦੁਆਰਾ ਫੇਰ ਤੁਹਾਨੂੰ ਸਾਰਿਆਂ ਨੂੰ 2025 ਦੀਆਂ ਬਹੁਤ-ਬਹੁਤ ਮੁਬਾਰਕਾਂ ਜੇਕਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਖੁੱਲੇ ਮਨ ਦੇ ਨਾਲ ਪੁੱਛ ਸਕਦੇ ਹੋ ਇਹਨਾਂ ਤੋਂ ਗੱਲ ਕਰੀਏ ਸ਼ਹਿਰ ਦੇ ਵਿੱਚ ਪ੍ਰਾਈਵੇਟ ਕਲੋਨੀਆਂ ਬੜੀਆਂ ਵੱਡੀਆਂ ਗੱਲ ਹੋਰੀਆਂ ਨੇ ਜੀ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਤੁਸੀਂ ਡਿਵੈਲਪ ਕਰ ਰਹੇ ਹੋ ਲੋਕੋ ਚ ਇੰਟਰਸਟਿਡ ਹੋਣਗੇ ਕਿਉਂਕਿ ਇਹ ਸਹੂਲਤਾਂ ਜਿਹੜੀਆਂ ਪ੍ਰਾਈਵੇਟ ਕਲੋਨੀਆਂ ਦੇ ਵਿੱਚ ਨੇ ਉਹ ਬੜਾ ਵੱਡਾ ਗੱਲ ਹੈ ਗੱਲ ਇਹ ਆ ਕਦੇ ਸੋਚਿਆ ਸੀ ਵੀ ਕੋਈ ਸਰਕਾਰ ਥਰਮੋਪਲਾਨ ਕੀ ਸਕਦੀ ਹੈ ਜਿਹੜੀ ਸਾਡੀ ਸਰਕਾਰ ਆ ਉਹ ਪ੍ਰਾਈਵੇਟ ਸੈਕਟਰ ਦੇ ਨਾਲ ਸਰਕਾਰੀ ਸੈਕਟਰ ਨੂੰ ਅਸੀਂ ਮਜ਼ਬੂਤ ਕਰਾਂ ਜੇਕਰ ਅਸੀਂ ਸਰਕਾਰੀ ਪੈਟਰੋਲ ਪੰਪ ਲਾਉਣ ਜਾ ਰਹੇ ਹਾਂ ਉਸ ਦੇ ਪਿੱਛੇ ਵੀ ਸਾਡੀ ਇਹੀ ਸੋਚ ਹੈ ਵੀ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਸਰਕਾਰੀ ਹਸਪਤਾਲ ਹੈ ਜਾਂ ਸਰਕਾਰੀ ਅਧਾਰੇ ਨੇ ਜਿਹੜੇ ਕਿ ਬਦਨਾਮ ਹੋ ਚੁੱਕੇ ਨੇ ਅਸੀਂ ਮੈਂ ਇਸ ਤੋਂ ਪਹਿਲਾਂ ਵੀ ਗੱਲ ਕੀਤੀ ਸੀ ਅਸੀਂ ਸ਼ਹਿਰ ਨਿਵਾਸੀਆਂ ਦੇ ਝੋੜੀ ਦੇ ਵਿੱਚ ਪ੍ਰਾਈਵੇਟ ਕਲੋਨੀਆਂ ਦੇ ਬਰਾਬਰ ਦੀ ਕਲੋਨੀ ਸ਼ਹੀਦ ਭਗਤ ਸਿੰਘ ਜਿਹੜੀ ਐਨਕਲੇਮ ਹੈ ਉਹ ਦੇਵਾਂਗੇ ਉਸ ਸੰਬੰਧ ਦੇ ਵਿੱਚ ਸਾਡੀ ਪੂਰੀ ਤਿਆਰੀ ਚੱਲ ਰਹੀ ਹੈ ਕਿਹੜੇ ਸਭੰਦੇ ਸਾਡੀ ਪੂਰੀ ਕੋਸ਼ਿਸ਼ ਹੈ ਕਿ